ਅਸਲਾਮੁਅਲੈਕੁਮ ਸੱਜਿਆ ਕਾਲ ਜੀ ਆਇਆਂ ਨੂੰ ਤੁਹਾਨੂੰ ਵੈਲਕਮ ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚਰਚੀ ਕਲਾ ਪੰਜਾਬ ਮੈਨੂੰ ਇਹ ਦੱਸੋ ਕਿ ਮੈਂ ਬਾਹਰ ਤੇ ਨਹੀਂ ਨਿਕਲ ਗਈ ਆ ਵਿੱਚ ਇੰਨਾ ਗੈਪ ਆ ਗਿਆ ਤੁਸੀਂ ਕੁਰਸੀ ਇੱਧਰ ਕਰ ਲਓ ਹੈਨਾ ਵੇਹ ਹੋਏ ਕੁਰਸੀ ਦੀ ਵਹ ਹਲਾਈ ਦਿੱਤੀ ਕੁਰਸੀ ਅੱਛਾ ਜੀ ਹਾਂ ਜੀ ਅਸੀਂ ਚਾਰ ਸ਼ਬਦਾਂ ਦੇ ਵੇਖ ਲਈ ਪਲੇਟ ਹੁਣ ਸਾਨੂੰ ਕਾਫੀ ਜ਼ਿਆਦਾ ਕਮੈਂਟ ਆ ਰਹੇ ਨੇ ਕਿ ਤੁਸੀਂ ਚਾ ਸਾਡੇ ਟੂ ਰਾਈਸੋ ਬੰਦਾ ਸਿੰਘ ਬਹਾਦਰ ਦੇਖੋ ਸਿੰਘ ਬਹਾਦਰ ਦੇਖੋ ਤੁਹਾਨੂੰ ਇਸ ਟਿੱਕ ਦਾ ਜ਼ਿਆਦਾ ਪਤਾ ਲੱਗੇਗਾ ਕਿ ਸਾਡੇ ਵੀਵਰਸਾਨੂੰ ਕਾਫੀ ਜ਼ਿਆਦਾ ਵੀਡੀਓ ਸਜੈਸਟ ਕਰ ਰਹੇ ਨੇ ਹਿਸਟਰੀ ਤੋਂ ਰਿਲੇਟਡ ਜਿਹੜਿਆ ਸਾਨੂੰ ਵੇਖ ਕੇ ਕਿ ਕਾਫੀ ਜ਼ਿਆਦਾ ਨੋਲੇਜ ਹੋ ਰਹੀ ਜਦੋਂ ਕਿ ਜਦੋਂ ਕਹਿੰਦੇ ਕਿ ਪੌਦੇ ਦੇ ਦਿਨ ਚੱਲ ਰਿਹਾ ਤੇ ਇੱਥੇ ਦਾ ਮਤਲਬ ਜਿੰਨੀਆਂ ਜ਼ਿਆਦਾ ਹਿਸਟਰੀ ਤੋਂ ਰਿਲੇਟਡ ਵੀਡੀਓ ਵੇਖੋ ਨਾ ਉਹ ਜ਼ਿਆਦਾ ਵਹਿਤਰਾ ਜਾ ਕੇ ਲੋਕਾਂ ਨੂੰ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਕਿ ਸੀ ਇਤਿਹਾਸ ਕੀ ਸੀਗਾ ਤੇ ਅੱਜ ਜਿਹੜੀ ਸਾਨੂੰ ਵੀਡੀਓ ਕਲਾਈ ਗਈ ਆ ਵੀ ਬਹੁਤ ਜ਼ਿਆਦਾ ਰਿਕਮੈਂਡਡ ਫਿਲਮ ਹੈ ਪੰਜਾਬ ਦੀ ਬਹੁਤ ਕਮੈਂਟਸ ਆ ਰਹੇ ਸੀ ਕਿ ਬਹੁਤ ਹੀ ਪੰਜਾਬ ਸਿਆਨ ਦੀ ਵੀਡੀਓ ਲਾਸਟ ਨਹੀਂ ਦੇਖੀ ਨਾ ਇਨਾਂ ਦੀ ਕਾਫੀ ਵੀਡੀਓਜ਼ ਆ ਰਹੀਆਂ ਨੇ ਉਸ گاਉਂ ਦੀ ਵੀਡੀਓ ਵੇਖੋ ਜਿਸ گاਉਂ ਦੇ ਵਿੱਚੋਂ ਨਿੱਕੇ ਸਾਹਿਬ ਜ਼ਾਦੇ ਫੜੇ ਗਏ ਸੀ ਕਿ ਉਹ ਕਿਹੜਾ گاਉਂ ਸੀ ਤੇ ਉਹਦੇ ਤੇ ਪੰਜਾਬ ਸਿਆਂ ਦੀ ਵੀਡੀਓ ਚਲੋ ਅਸੀਂ ਤੁਹਾਡਾ ਪਹਿਲੇ ਸ਼ੇਅਰ ਕਰਦੇ ਆ ਉਹਨੇ ਟਾਈਟਲ ਚ ਲਿਖਿਆ ਹੋਇਆ ਕਿ ਸਾਹਿਬ ਜਾਦਿਆਂ ਨੂੰ ਨਾ ਇਸ ਪਿੰਡ ਚੋਂ ਬਾਹਰ ਕੱਢ ਦਿੱਤਾ ਗਿਆ ਸੀ। ਦੇਖਦੇ ਆਪਾਂ ਵੀਡੀਓ। ਲੋਕਾਂ ਨੇ ਮਾਤਾ ਗੁਜਰੀ ਤੇ ਛੋਟੇ ਸਹਿਜਾਦਿਆਂ ਨੂੰ ਆਪਦੇ ਪਿੰਡ ਚੋਂ ਕੱਢ ਦਿੱਤਾ ਸੀਗਾ। ਤੁਸੀਂ ਸਾਡੇ ਪਿੰਡ ਚੋਂ ਬਾਹਰ ਚਲੇ ਜਾਓ। ਇਸੇ ਪਿੰਡ ਚੋਂ ਛੋਟੇ ਸਹਿਬਜ਼ਾਦਿਆਂ ਦੀ ਗ੍ਰਿਫਤਾਰੀ ਹੋਈ ਸੀ। ਇੱਥੋਂ ਗੂਰੀਆਂ ਚ ਬੰਨ ਕੇ ਸਹਿਬਜ਼ਾਦਿਆਂ ਨੂੰ ਮਿਰੰਡੇ ਲਿਆਇਆ ਗਿਆ ਸੀਗਾ। ਇਹਨਾਂ ਗੱਲਾਂ ਇਹੀ ਗੱਲ ਆਪਾਂ ਉਹਦੋਂ ਦੇਖੀ ਵੀਡੀਓ ਦੇ ਵਿੱਚ ਕਿ ਆਪਾਂ ਫਿਲਮ 'ਚ ਤੇ ਦੇਖਿਆ ਨਾ ਕਿ ਉਹਨਾਂ ਨੂੰ ਆਰਾਮ ਨਾਲ ਗੱਡੇ ਤੇ ਬਿਠਾ ਕੇ ਲੈ ਗਏ ਗੱਡੇ 'ਚ ਟੱਕੀ ਨਹੀਂ ਬੋਰੀਆਂ 'ਚ ਪਾ ਕੇ ਲੈ ਕੇ ਗਏ ਸੀ ਉਹਨਾਂ ਤੋਂ ਬਹੁਤ ਤਸੀਹੇ ਦਿੱਤੇ ਸੀ ਅੱਲਾ ਮਾਫ ਕਰੇ ਤੇ ਇੰਨਾ ਹੀ ਰਾਹਾਂ ਤੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਫਿਰ ਰਹੇ ਸੀਗੇ ਆਸ-ਪਾਸ ਜੋ ਘਰ ਸੀਗੇ ਉਹਨਾਂ ਦੇ ਬੂਹੇ ਖੜਕਾਏ ਮਾਤਾ ਗੁਜਰੀ ਜੀ ਨੇ ਇਹ ਇਤਿਹਾਸ ਸਾਨੂੰ ਲਿਖਿਆ ਮਿਲਦਾ ਹੈ ਕਿ ਸੱਚ ਦੇ ਨਾਲ ਖੜੋ ਇਹ ਪਿੰਡ ਹੈਗਾ ਗੰਗੂ ਦਾ ਪਿੰਡ ਗੰਗੂ ਦਾ ਘਰ ਵੀ ਇੱਥੇ ਆਸ-ਪਾਸ ਹੀ ਸੀਗਾ ਇਹ ਲਿਖਿਆ ਮਿਲਦਾ ਹੈ ਔਰ ਗੰਘੂ ਜਦੋਂ ਮਾਤਾ ਗੁਜਰੀ ਜੀ ਦੀ ਜਿਹੜੀ ਮੋਹਰਾਂ ਵਾਲੀ কুরਜੀ ਸੀ ਉਹ ਚੋਰੀ ਕਰਕੇ ਲੈ ਜਾਂਦਾ ਹੈ ਉਸ ਤੋਂ ਬਾਅਦ ਫਿਰ ਉਹ ਤਲਾਹਦਿੰਚ ਚ ਲਿਆ ਜਾਂਦਾ ਹੈ ਮਾਤਾ ਗੁਜਰੀ ਜੀ ਤੇ ਛੋਟੇ ਸਹਜਾ ਦੇ ਨੂੰ ਆਪਣੇ ਘਰੋਂ ਕੱਢ ਦਿੰਦਾ ਹੈ ਤਲਾਹਦਿੰਚ ਲਿਆ ਜਾਂਦਾ ਹੈ ਮਰਿੰਡੇ ਜਾਨੀ ਖਾਨ ਤੇ ਮਾਨੀ ਖਾਨਪੁਰ ਤੇ ਖਾਸ ਕਰ ਲਿਖਦੇ ਨੇ ਕਿ ਮਾਤਾ ਗੁਜਰੀ ਜੀ ਸਿਮਰਨ ਕਰਨ ਲੱਗ ਜਾਂਦੇ ਨੇ ਫਿਰ ਇਹ ਵੀ ਲਿਖਿਆ ਮਿਲਦਾ ਹੈ ਕਿ ਜਿਹੜੇ ਆਸ-ਪਾਸ ਘਰ ਨੇ ਮਾਤਾ ਗੁਜਰੀ ਜੀ ਨੇ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਸੱਚ ਦੇ ਨਾਲ ਖੜੋ ਪਿੰਡ ਸੀਗਾ ਇੱਕ ਬਸਵਾਲਾ ਪਿੰਡ ਸੀਗਾ ਇੱਥੇ ਜਿੰਨੇ ਘਰ ਸੀਗੇ ਆਸ-ਪਾਸ ਉਹਨਾਂ ਨੇ ਦਰਵਾਜ਼ੇ ਖੜਕਾਏ ਫਿਰ ਪਰ ਕਿਸ ਉਹਨਾਂ ਨੇ ਮਾਤਾ ਗੁਜਰੀ ਦੇ ਮੂਹਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਨੀ ਖਾਨ ਤੇ ਮੰਨੀ ਖਾਨ ਫਿਰ ਆਉਂਦੇ ਨੇ ਇਸੇ ਪਿੰਡ ਤੋਂ ਹੀ ਗ੍ਰਿਫਤਾਰੀ ਹੁੰਦੀ ਆ ਪਰ ਐਵੇਂ ਲਿਖਿਆ ਮਿਲਦਾ ਹੈ ਕਿ ਕੋਨੋ ਦੀ ਜਿਹੜੀ ਇੱਥੇ ਪਿੰਡ ਦੀ ਵਸੋਂ ਸੀ ਮਾਤਾ ਗੁਜਰੀ ਜੀ ਇਹ ਪਿੰਡ ਦੇ ਚੌਧਰੀ ਕੋਲ ਵੀ ਗਏ ਪੰਚਾਇਤ ਨੂੰ ਵੀ ਕਿਹਾ ਕਿ ਤੁਸੀਂ ਸੱਚ ਦੇ ਨਾਲ ਖੜੋ ਕਿਉਂਕਿ ਸੱਚ ਦੇ ਨਾਲ ਖੜਨਾ ਇਸ ਪਰਿਵਾਰ ਦਾ ਇੱਕ ਧਰਮ ਸੀਗਾ ਗੁਰਦੇਵਰ ਦਰਸਾ ਜੀ ਸੱਚ ਦੇ ਨਾਲ ਖੜੇ ਸੀ ਗੁਰ ਗੋਬਿੰਦ ਸਿੰਘ ਜੀ ਵੀ ਸੱਚ ਦੇ ਨਾਲ ਖੜੇ ਸੀ ਤਾਂ ਹੀ ਤਾਂ ਪਰਿਵਾਰ ਵਿਛੜਿਆ ਤਾਂ ਹੀ ਤਾਂ ਗੁਰਦੇਵਰ ਦਰਸਾ ਜੀ ਦੀ ਸ਼ਹਾਦਤ ਹੋਈ ਪਰ ਉਸੇ ਹੀ ਪਰਿਵਾਰ ਨੂੰ ਇੱਥੇ ਕੋਈ ਸਹਾਇਤਾ ਨਹੀਂ ਹੋਈ ਇਸ ਪਿੰਡ 'ਚ ਜਦੋਂ ਪੰਚਾਇਤ ਕੋਲ ਗਏ ਤਾਂ ਪੰਚਾਇਤ ਨੇ ਕਿਹਾ ਕਿ ਤੁਸੀਂ ਸਾਡੇ ਪਿੰਡ 'ਚੋਂ ਬਾਹਰ ਚਲੇ ਜਾਓ ਛੋਟੇ ਸਹਬਜ਼ਾਦਿਆਂ ਨੂੰ ਲੈ ਕੇ ਇੰਨਾ ਰਾਹਾਂ ਤੋਂ ਨਹੀਂ ਹੁੰਦੇ ਹੋਏ ਮਾਤਾ ਗੁ ਇਸ ਪਿੰਡ ਤੋਂ ਬਾਹਰ ਚਲੇ ਜਾਂਦੇ ਨੇ ਇੱਕ ਦਰਖਤ ਕੋਲ ਜਾ ਕੇ ਬੈਠ ਜਾਂਦੇ ਨੇ ਉੱਥੋਂ ਹੀ ਫਿਰ ਗ੍ਰਿਫਤਾਰ ਕੀਤਾ ਗਿਆ ਸੀਗਾ ਗ੍ਰਿਫਤਾਰ ਵੀ ਇੰਨੇ ਜ਼ਾਲਮ ਤਰੀਕੇ ਨਾਲ ਕੀਤਾ ਗਿਆ ਸੀ ਕਿ ਜੋ ਪੱਥਰ ਦਿਲ ਵੀ ਨੇ ਉਹਨਾਂ ਦੀ ਵੀ ਰੂਹ ਕੰਬ ਜੇ ਕਿਉਂਕਿ ਜਾਨੀ ਖਾਂ ਮਾਨੀ ਖਾਂ कोतवाल ਸੀਗੇ ਮਰਿੰਡੇ ਦੇ ਜਾਨੀ ਖਾਂ ਮਾਨੀ ਖਾਂ ਕੋਲ ਨੇ ਇਹ ਝੰਗੌਰ ਦੀ ਜੰਗ ਵਿੱਚ ਵੀ ਮੌਜੂਦ ਨੇ ਏਰੀਆ ਇਹ ਪੈਂਦਾ ਹੈ ਵਜ਼ੀਰ ਖਾਂ ਦੇ ਅੰਦਰ कोतवाल ਜਿਵੇਂ ਹੁਣ ਥਾਣੇ ਹੋ ਗਏ ਉਮੇ ਕੋਤਵਾਲੀ ਸੀਗੀ ਇੱਥੇ ਔਰ ਜਾਨੀ ਖਾਂ ਮਾਨੀ ਖਾਂ ਉਹਦੀ ਸਪਾਈਆਂ ਨੂੰ ਭੇਜਦੇ ਨੇ ਕੁਝ ਲਿਖਦੇ ਨੇ ਕਿ ਉਹ ਖੁਦ ਆਉਂਦੇ ਨੇ ਇਥੇ ਅੱਗੇ ਫਿਰ ਮਾਤਾ ਗੁਜਰੀ ਜੀ ਦੇ ਹੱਥ ਬਣੇ ਜਾਂਦੇ ਨੇ ਹੱਥ ਬਨ ਕੇ ਇੱਕ ਤੋਬਰ ਨਾਲ ਮਿਰਚਾਂ ਉਜ ਪਨੀਆਂ ਆਵੀਆਂ ਸੀ ਉਹਨਾਂ ਦੇ ਮੂੰਹ ਤੇ ਚੜਾਇਆ ਜਾਂਦਾ ਹੈ ਤੋਬਰ ਮੰਨ ਲਓ ਕਿ ਇੱਕ ਬੋਰੀ ਟਾਈਪ ਨਾਲ ਮਿਰਚਾਂ ਉਹਦੇ ਵਿੱਚ ਪਾਈਆਂ ਹੋਈਆਂ ਤਾਂ ਜੋ ਸਾਹ ਗੋਟ ਜਾਏ ਮਾਤਾ ਗੁਜਰੀ ਜੀ ਦਾ ਅੱਜ ਛੋਟੇ ਸਾਹਿਬ ਜੀ ਇਹ ਵੀ ਲਿਖਿਆ ਮਿਲਦਾ ਹੈ ਕਿ ਉਹਨਾਂ ਨੂੰ ਬੋਰੀਆਂ ਵਿੱਚ ਬੰਦ ਕੀਤਾ ਗਿਆ ਬੋਰੀਆਂ ਵਿੱਚ ਬੰਦ ਕਰਕੇ ਕੁਝ ਇਤਿਹਾਸਕਾਰ ਗੱਡਿਆਂ ਤੇ ਲਿਖਦੇ ਨੇ ਕੁਝ ਇਤਿਹਾਸਕਾਰ ਘੋੜਿਆਂ ਤੇ ਲਿਖਦੇ ਨੇ ਕਿ ਘੋੜਿਆਂ ਦੇ ਲੱਦ ਕੇ ਲੈ ਗਏ ਕੁਝ ਇਤਿਹਾਸਕਾਰ ਲਿਖਦੇ ਨੇ ਗੱਡਿਆਂ ਤੇ ਲੱਦ ਕੇ ਲੈ ਕੇ ਗਏ ਬੋਰੀਆਂ ਚ ਪਏ ਤੜਫ ਰਹੇ ਸੀ ਸਾਹਿਬਜ਼ਾ ਪਰ ਉਹਨਾਂ ਦੀ ਤਰਫ਼ ਨਾ ਇਸ ਪੈਂਡਰੇ ਨੇ ਸੁਣੀ ਨਾ ਹੀ ਗੰਗੂ ਨੇ ਸੁਣੀ ਨਾ ਹੀ ਜਾਨੀ ਖਾਨ ਮਾਨੀ ਖਾਨ ਸਾਰੇ ਪੱਥਰ ਦਿਲ ਸੀਗੇ ਇਹ ਗੰਗੂ ਦੇ ਜੇ ਆਪਾਂ ਗੱਲ ਕਰੀਏ ਗੰਗੂ ਜਿਹੜਾ ਕਿਰਦਾਰ ਆ ਪਾਪੀ ਕਿਉਂ ਸੀ ਇਹਨੂੰ ਕਹਿੰਦੇ ਆ ਇਹਨੇ ਸਰੀਰ ਦਾ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਪਾਪ ਇਹਨੇ ਕੀਤਾ ਸੀਗਾ ਗੁਰਗੋਬਿੰਦ ਸਿੰਘ ਜੀ ਗੁਰ ਤੇਗ ਬਹਾਦਰ ਸਾਹਿਬ ਜੀ ਨੇ ਹਜ਼ਾਰਾਂ ਹੀ ਲੱਖਾਂ ਹੀ ਪਰਿਵਾਰ ਨੂੰ ਉਜੜਨੋਂ ਬਚਾਇਆ ਗੁਰਗੋਬਿੰਦ ਸਿੰਘ ਜੀ ਦੇ ਉਸੇ ਹੀ ਪਰਿਵਾਰ ਨੂੰ ਇਹਨੇ ਕਿਸ ਤਰੀਕੇ ਨਾਲ ਛੋਟੇ ਸਹਰਜ਼ਾਦਿਆਂ ਨੂੰ 7 ਸਾਲ ਤੇ 9 ਸਾਲ ਦੀ ਕੀ ਉਮਰ ਹੁੰਦੀ ਆ ਕਿਵੇਂ ਜੰਗਲਾਂ ਬੇਲਿਆਂ ਵਿੱਚ ਦੀ ਤੋਰੀ ਫਿਰਦਾਰਿਆ 85 ਸਾਲ ਦੀ ਬਜ਼ੁਰਗ ਮਾਤਾ ਤੁਸੀਂ ਸੋਚ ਕੇ ਦੇਖੋ 85 ਸਾਲ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਤੋਂ 1 ਕਿਲੋਮੀਟਰ ਮਸਾਂ ਤੁਰਿਆ ਜਾਂਦਾ ਇੱਥੋਂ ਇਸ ਪਿੰਡ ਤੋਂ ਤਕਰੀਬਨ 30 ਕਿਲੋਮੀਟਰ ਦੂਰ ਚੱਕਟੇਰਾ ਹੈ ਜਿਥੇ ਕੁੰਮਾ ਮਸ਼ਕੀਬ ਦਾ ਕਾਰਾ ਉੱਥੋਂ ਲੈ ਕੇ ਆਇਆ ਸੀਗਾ ਤੋਰ ਕੇ ਕਿੱਦਾਂ ਉਹਦੇ ਪਿੰਡ ਨਹੀਂ ਲਿਆਇਆ ਇੱਥੇ ਨੇੜੇ ਇੱਕ ਕਾਈ ਨੌਰ ਹੈ ਪਿੰਡ ਇੱਥੋਂ 2 3 4 ਕਿਲੋਮੀਟਰ ਦੂਰ ਹੈ ਉੱਥੇ ਰੋਕ ਲੈਂਦਾ ਹੈ ਕਿਉਂ ਕਿਉਂਕਿ ਉਹ ਇਹ ਸੀ ਜੇ ਮੈਂ ਆਪਦੇ ਪਿੰਡ ਲੈ ਗਿਆ ਪਹਿਲਾਂ ਆਪਦੇ ਘਰ ਲਿਆਉਂਦਾ ਤਾਂ ਕੋਈ ਇਰਾਦਾ ਨਹੀਂ ਸੀਗਾ ਹਾਂ ਤਾਂ ਗੁਜਰੀ ਜੀ ਨੂੰ ਨਹੀਂ ਦੱਸਦਾ ਕਹਿ ਕੇ ਤਾਂ ਉੱਥੋਂ ਇਹ ਲਿਆਇਆ ਕੁੰਮਾ ਮਸ਼ਕੀਬ ਕੋਲ ਵੀ ਮੈਂ ਆਪਦੇ ਘਰ ਲੈ ਕੇ ਚੱਲਿਆ ਪਰ ਇੱਥੇ ਕਾਈ ਨੌਰ ਦਾ ਤਾਲਾ ਇੱਕ ਰਾਤ ਨੂੰ 8 ਕੋਦੀ ਰਾਤ ਇਹ ਲਿਖਿਆ ਮਿਲਦਾ ਹੈ ਇਤਿਹਾਸ ਚ ਭਾਈ ਵੀਰ ਸਿੰਘ ਵੱਲ ਲਿਖਦੇ ਨੇ ਜੋਰਾਵਰ ਸਿੰਘ ਸਤੇ ਸਿੰਘ ਗੁਜਰੀ ਮਾਤਾ ਸਾਧ ਕਾਈਨੌਰ ਕੇ ਤਲ ਪੈਵਸੇ ਇੱਕ ਪੁਰ ਰਾਤ 8 ਕੋ ਦੀ ਰਾਤ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਉਹ ਇੱਕ ਤਲ ਦੇ ਨਾਰੇ ਸੁੱਤੇ ਪਏ ਸੀ 8 ਕੋ ਦੀ ਰਾਤ ਆ ਜਿਹੜੀ ਇਹ ਕਿਹੜੀ ਰਾਤ ਆ ਹੁਣ ਯਾਦ ਰੱਖਿਓ ਚੇਤੇ ਕਰੋ ਇਹ ਉਹ ਰਾਤ ਆ ਜਦੋਂ ਇਧਰ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਜੰਗਲਾਂ ਬੇਲਿਆਂ ਚਸੰਬਰ ਦੇ ਮਹੀਨੇ ਚ ਜ਼ਮੀਨ ਤੇ ਸੁੱਤੇ ਪਏ ਨੇ ਉਧਰ ਉਹਨਾਂ ਦੇ ਵੱਡੇ ਵੀਰਿਆਂ ਦੀ ਸ਼ਹਾਦਤ ਹੋ ਚੁੱਕੀ ਹੈ ਇਹ ਉਹ ਦਿਨ ਆ ਕਿ ਡੀਏ ਕਾਲੀ ਰਾਤ ਸੀ ਪਰ ਉਹ ਭਾਪੀ ਸਿਰ ਨਹੀਂ ਲੱਗੇ ਜਾਂਦਾ ਕਾ ਥੋੜੀ ਦੂਰ ਘਰ ਹੈ ਉਹਦਾ ਪਲਾਨ ਇਹ ਸੀਗਾ ਕਿ ਇੱਥੇ ਹੀ ਕੈਨੌਰ ਦੇ ਤਲ ਤੇ ਮੈਂ ਖੁਰਦੀ ਲੁੱਟੂਗਾ ਤੇ ਮੈਂ ਰਫੂ ਚੱਕਰ ਹੋ ਜਾਊਗਾ ਮਾਤਾ ਗੁਜਰੀ ਜੀ ਨੂੰ ਕਿਹਾ ਮੇਰਾ ਪਿੰਡ ਪਤਾ ਕਿਹੜਾ ਘਰ ਪਤਾ ਹੈ ਪਰ ਮਾਤਾ ਗੁਜਰੀ ਜੀ ਨੂੰਥੇ ਉਸ ਰਾਤ ਨੀਂਦ ਨਹੀਂ ਆਉਂਦੀ ਇਹਦਾ ਉਹ ਪਲਾਨ ਫੇਲ ਹੋ ਜਾਂਦਾ ਅਗਲੇ ਦਿਨ ਫਿਰ ਉਥੋਂ ਲੈ ਕੇ ਫਿਰ ਉਹਦੇ ਪਿੰਡ ਆਉਂਦਾ ਹੈ ਸਿੱਧਾ ਫੇਰ ਪਿੰਡ ਨਹੀਂ ਆਉਂਦਾ ਪਹਿਲਾਂ ਏਸੀ ਜੰਗਲਾਂ ਬੇਲਿਆਂ 'ਚ ਲਈ ਫਿਰਦਾ ਹੈ ਕਿ ਮੈਂ ਘਰੇ ਜਾਣਾ ਆਪਦੇ ਪਿੰਡ ਜਾਣਾ ਪਿੰਡ ਜਾ ਕੇ ਦੇਖਦਾ ਕਿ ਉੱਥੇ ਸ਼ਕਤੀ ਤਾਂ ਨਹੀਂ ਆਈ ਹੈ ਉੱਥੇ ਮੁਗਲ ਪਹਿਰਾ ਤਾਂ ਨਹੀਂ ਦੇ ਰਹੇ ਸੋਚੋ ਸਾਰੇ ਦਿਨ ਦਾ ਉਸ ਦਿਨ ਸੈਰਜਾਦਿਆਂ ਨੇ ਮਾਤਾ ਗੁਜਰੀ ਨੇ ਕੁਝ ਨਹੀਂ ਸਿਖਾਦਾ ਇੱਕ ਦਿਨ ਪਹਿਲਾਂ ਇਹ ਰੋਟੀ ਲੈ ਕੇ ਗਿਆ ਸੀ ਉਹ ਰੋਟੀ ਵੀ ਕਹੇਗੀ ਲੈ ਕੇ ਗਿਆ ਸੀਗਾ ਰੋਟੀ ਲੈ ਕੇ ਗਿਆ ਸੀ ਆਪਣੇ ਘਰੋਂ ਪਹਿਲਾਂ ਤਾਂ ਇਹ ਲਿਖਿਆ ਮਿਲਦਾ ਇਤਿਹਾਸ ਕਿ ਆਪਣੀ ਮਾਂ ਨੂੰ ਆ ਕੇ ਕਹਿੰਦਾ ਹੈ ਕਿ ਜੋ ਮੈਂ ਰੋਟੀ ਲੈ ਕੇ ਚੱਲਿਆ ਇੰਝ ਜ਼ਹਿਰ ਪਾ ਦੇ ਕਿਉਂ ਅਸੀਂ ਪਾਪੀ ਕਹਿੰਦੇ ਆ ਇਹਨੂੰ ਕਹਿੰਦਾ ਜ਼ਹਿਰ ਪਾ ਦੇ ਇਹਦੇ ਵਿੱਚ ਮੈਂ ਮਾਰਦੇ ਨੇ ਨੇ ਗੋਗੋ ਮ ਸਿੰਘ ਜੀ ਦੇ ਪੁੱਤ ਮਾਰਦਨੀਆ ਮੈਂ ਤੁਹਾਨੂੰ ਸਿਖਾਉਂਦੀ ਮਾਂ ਖਜ਼ਾਨਾ ਉਹਨਾਂ ਦਾ ਲੁੱਟ ਲਿਆਉਣਾ ਇਹਦੀ ਮਾਂ ਇਹਨੂੰ ਲਾਨਤਾ ਪਾਉਂਦੀ ਆ ਅਗਲੇ ਦਿਨ ਫਿਰ ਜਦੋਂ ਉਥੋਂ ਸਵੇਰ ਹੁੰਦੀ ਆ ਪੇਰੇ ਕਹਿੰਦਾ ਮੈਂ ਆਪਣੇ ਪਿੰਡ ਲੈ ਕੇ ਜਾਣਾ ਔਰ ਸਨਹਦਨ ਬੈਟਰੀ ਲੈ ਕੇ ਗਿਆ ਇੱਥੇ ਨੇੜੇ ਇੱਕ ਕੁਟੀਆ ਹੈ ਉੱਥੇ ਲੈ ਕੇ ਬੈਠਾ ਰਿਹਾ ਪੂਰੀ ਰਾਤ ਹੋ ਜਾਂਦੀ ਐ ਸਭ ਜ਼ਦ ਦੇ ਨੇ ਕੁਝ ਨਹੀਂ ਖਾਦਾ ਮਾਤਾ ਗੁਰੀ ਨੇ ਕੁਝ ਨਹੀਂ ਖਾਦਾ ਫਿਰ ਰਾਤ ਨੂੰ ਆਪਦੇ ਘਰ ਲਿਆਉਂਦਾ ਇੱਥੇ ਜਿਹੜਾ ਕਹਿੰਨੇ ਆ ਨਾ ਸੀਮਾਤਾ ਗੁਰੀ ਨੇ ਗੰਗੂ ਦੇ ਘਰ ਰਾਤ ਕੱਟੀ ਉਹ ਨੌ ਬੋ ਦੀ ਰਾਤ ਕੱਟੀ ਸੀਗੀ ਇੱਥੇ ਵੀ ਜਦੋਂ ਘਰੇ ਲੈ ਕੇ ਆਉਂਦਾ ਹੈ ਤਾਂ ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਜਿਹੜੀ ਰੋਟੀ ਦਿੱਤੀ ਸੀਗੀ ਗੰਗੂਰੇ ਮਾਤਾ ਗੁਰੀ ਜੀ ਨੂੰ ਉਹ ਬੇਹੀ ਰੋਟੀ ਸੀਗੀ ਮਸਲਦੀ ਦਾਲ ਤੇ ਬੇਹੀ ਰੋਟੀ ਦਾ ਜ਼ਿਕਰ ਮਿਲਦਾ ਹੈ ਇਤਿਹਾਸਕਾਰ ਦੁਨਨਾ ਸਿੰਘ ਹੰਡੂਲੀਆ ਲਿਖਦੇ ਨੇ ਕਿ ਇਹ ਜੀ ਰੋਟੀ ਲੈ ਕੇ ਆ ਬੀਨਾ ਉਹ ਰੋਟੀ ਖਾਣ ਮਾਤਾ ਗੁਜਰੀ ਜੀ ਨੇ ਜਦੋਂ ਉਹ ਰੋਟੀ ਦੇਖੀ ਪਤਾ ਨਹੀਂ ਕਿੰਨੇ ਦਿਨਾਂ ਦੀ ਪੁਰਾਣੀ ਰੋਟੀ ਲਿਆ ਕੇ ਸਾਂਝਾ ਦਿਆਂ ਦੇ ਅੱਗੇ ਮਾਤਾ ਗੁਜਰੀ ਦੇ ਅੱਗੇ ਰੱਖਤੀ ਮਾਤਾ ਗੁਜਰੀ ਜੀ ਨੇ ਉਹ ਗੁੱਸਾ ਨਹੀਂ ਕੀਤਾ ਤੇ ਮਾਤਾ ਗੁਜਰੀ ਜੀ ਨੇ ਉਹ ਆਪਣੀ ਜਿਹੜੀ ਉਹਨਾਂ ਕੋਲ ਖੁਰਜੀ ਜਿਹੀ ਮੋਰਾ ਆਣੀ ਉਹਦੇ ਵਿੱਚ ਇੱਕ ਸਿੱਕਾ ਦਿੱਤਾ ਕਿ ਆ ਕਿ ਨੇੜੇ ਪੁੱਤ ਇਹ ਕੁਝ ਵੀ ਹੈਗਾ ਇਹ ਤਾਂ ਲਿਆ ਇਥੋਂ ਫਿਰ ਇਹ ਪਤਾਸੇ ਲੈ ਕੇ ਆਇਆ ਸੀ ਉਹ ਰਾਤ ਛੋਟੇ ਸਾਹਿਬ ਜਦੋਂ ਨੇ ਪਤਾਸੇ ਖਾ ਕੇ ਨਜ਼ਾਰਾ ਕੀਤਾ ਉੱਥੇ ਰਾਤ ਨੂੰ ਫਿਰ ਕੋਰਦੀ ਚੋਰੀ ਕਰਦਾ ਹੈ ਕਿਉਂਕਿ ਮਾਤਾ ਗੁਜਰੀ ਨੇ ਯਕੀਨ ਕੀਤਾ ਇਹਦੇ ਦੇ ਕਿੰਨੇ ਦਿਨਾਂ ਬਾਅਦ ਫਿਰ ਉੱਥੇ ਪਲੰਘ ਨਸੀਬ ਹੋਇਆ ਸੀ ਕਿੰਨੇ ਦਿਨਾਂ ਬਾਅਦ ਸੁੱਤੇ ਸੀਗੇ ਉਹ 6 ਪੂਰੀ ਰਾਤ ਨੂੰ ਆਨੰਦਪੁਰ ਨਗਰ ਛੱਡਿਆ ਹੋਇਆ ਹੈ 7 ਪੂਰੀ ਰਾਤ ਨੂੰ ਮਾਮਾ ਮਸ਼ਕੀ ਦੀ ਝੋਪੜੀ 'ਚ ਸੁੱਤੇ ਉਹ ਵੀ ਦਰਵੇਸ਼ ਮੋਰਸ ਇਦਾਂ ਦੇ ਵੀ ਕਰਤਾਰ ਅਸੀਂ ਭੁੱਲ ਜਾਨੇ ਆ ਹੁਣ ਕੋਈ ਆਲਚ ਨਹੀਂ ਕੀਤਾ ਉਥੇ ਮਾਤਾ ਲక్ష్ਮੀ ਦਾ ਜ਼ਿਕਰ ਮਿਲਦਾ ਹੈ ਮਾਤਾ ਲక్ష్ਮੀ ਜੀ ਕੁੰਮੇ ਮਛਕੀ ਦੀ ਝੂੰਪੜੀ ਚ ਰੋਟੀ ਬਣਾ ਕੇ ਲਿਆਏ ਖਾਇਬ ਜ਼ਾਦੇ ਵਾਸਤੇ ਉਹਨਾਂ ਦਾ ਵੀ ਸਤਿਕਾਰ ਕਰਿਆ ਕਰੋ ਉਥੇ ਫਿਰ ਅਗਲੇ ਦਿਨ ਇਹ ਵੀ ਜ਼ਿਕਰ ਮਿਲਦਾ ਹੈ ਕਿ ਮਈ ਲక్ష్ਮੀ ਇੱਕ ਡੱਠੀ ਲੈ ਆਉਂਦੀ ਆ ਕੋਈ ਪੁਰਾਣੇ ਕੱਪੜੇ ਹੋਣਗੇ ਕਿ ਮਾਤਾ ਜੀ ਤੁਹਾਡੇ ਕੱਪੜੇ ਕਿਉਂਕਿ ਬਾਰਿਸ਼ ਹੋ ਰਹੀ ਸੀ ਜਦੋਂ ਸਰਸੰਗਦੀ ਤੋਂ ਵੀ ਛੋੜਾ ਪਿਆ ਸੀ ਤੁਹਾਡੇ ਕੱਪੜੇ ਗਿੱਲੇ ਹੋਏ ਹੋਏ ਨੇ ਸਾਜਾਦਿਆਂ ਦੇ ਕੱਪੜੇ ਗਿੱਲੇ ਹੋਏ ਹੋਏ ਨੇ ਪਤਾ ਨਹੀਂ ਕਿੱਥੋਂ ਆ ਕੇ ਤਾਂ ਕਿ ਵਿਚਾਰੀ ਲਈ ਆਈ ਹੋਣੀ ਐ ਤੁਸੀਂ ਕੱਪੜੇ ਬਦਲ ਲਓ ਉੱਥੇ ਫਿਰ ਕੱਪੜੇ ਬਦਲੇ ਖਮਾਤਾ ਗੁਰੀ ਨੇ ਸਾਜਾਦਿਆਂ ਦੇ ਵੀ ਬਦਲੇ ਆਪਣੇ ਵੀ ਬਦਲੇ ਹੋਣਗੇ ਉੱਥੋਂ ਫਿਰ ਚੱਲਦੇ ਨੇ ਉੱਥੇ ਹੀ ਫਿਰ ਮਿਲਿਆ ਸੀਗਾ ਜੋ ਗੰਗੂਜੀ ਦਾ ਗੰਗੂ ਬਾਰੇ ਵੀ ਇਤਿਹਾਸਕਾਰ ਜਦੋਂ ਨਾ ਸਿੰਘ ਹੰਡੂਰੀਆ ਨੇ ਉਹ ਗੰਗੂ ਨਹੀਂ ਲਿਖਦੇ ਜੋ ਪੁਰਾਣੇ ਇਤਿਹਾਸਕਾਰ ਨੇ ਉਹ ਗੰਗੂ ਨੂੰ ਮਸੰਦ ਲਿਖਦੇ ਨੇ ਕਿ ਗੁਰੂ ਘਰ ਦਾ ਮਸੰਦ ਸੀ ਕਈ ਹੋਰ ਰਸੋਈਆ ਲਿਖ ਦਿੰਦੇ ਨੇ ਦੋਨਾਂ ਸੇਂਗਾਂ ਦੂਰੀਆ ਦੋ ਜਾਨਾਂ ਦਾ ਜ਼ਿਕਰ ਕਰਦਾ ਏ ਤੁੰਮਾ ਦੇ ਦਰਬਾਰੀ ਕਿ ਦੋ ਮਸੰਦ ਸੀਗੇ ਉਹ ਲੈ ਕੇ ਆਏ ਸੀ ਉਹਨਾਂ ਚੋਂ ਇੱਕ ਰਹਿ ਗਿਆ ਦੂਸਰਾ ਫਿਰ ਇਸ ਜਿਹੜਾ ਸਹੇੜੀ ਪਿੰਡ ਸੀਗਾ ਉੱਥੇ ਲਿਆ ਆ ਪਿੰਡ ਦਾ ਇਹੀ ਜ਼ਿਕਰ ਮਿਲਦਾ ਹੈ ਨਾਮ ਵੱਖ-ਵੱਖ ਮਿਲਦੇ ਨੇ ਹੁਣ ਇਹ ਵੀ ਕਿ ਇਹ ਵੀ ਹੋ ਸਕਦਾ ਹੈ ਕਿ ਜਿਹੜਾ ਤੁੰਮਾ ਜਾਂ ਦਰਬਾਰੀ ਦੋ ਨਾਮ ਮਸੰਦਾਂ ਦੇ ਲਏ ਜਾਂਦੇ ਨੇ ਕਿ ਜਿਹੜੇ ਸਾਹਿਬਜ਼ਾਦੇ ਨੂੰ ਲਿਆਏ ਉਹਨਾਂ ਚੋਂ ਇੱਕ ਜਿਹੜਾ ਤੁੰਮਾ ਜਾਂ ਦਰਬਾਰੀ ਉਹਦਾ ਨਾਮ ਹੀ ਗੰਗੂ ਹੋਵੇ ਕਿਉਂਕਿ ਗੰਗੂ ਜ਼ਿਆਦਾ ਪ੍ਰਚਲਿਤ ਹੋ ਗਿਆ ਹੈ ਫਿਰ ਉਹ ਜਦੋਂ ਆਦੇ ਘਰੇ ਲਿਆਉਂਦਾ ਹੈ ਕਿਸ ਤਰੀਕੇ ਨਾਲ ਫਿਰ ਉਹ ਵਰਤਾਵ ਕਰਦਾ ਹੈ ਫਿਰ ਰਾਤ ਨੂੰ ਯਕੀਨ ਕਰਕੇ ਮਾਤਾ ਗੁਜਰੀ ਜੀ ਸੌਂ ਗਏ ਕਿਉਂਕਿ ਉਹ ਬੜਾ ਮਿੱਠਾ ਪਿਆਰਾ ਹੋ ਕੇ ਇਹ ਲੈ ਕੇ ਆਇਆ ਸੀ ਕਿ ਕਿ ਇਹ ਬੱਚਿਆਂ ਨੂੰ ਮੈਂ ਇਹਨਾਂ ਦੇ ਪਿਤਾ ਕੋਲ ਲੈ ਕੇ ਜਾਊਂਗਾ ਮਾਤਾ ਗੁਜਰੀ ਜੀ ਕਿਉਂਕਿ ਉਹ ਮਸੰਦ ਸੀਗਾ ਪਹਿਲਾਂ ਇਹ ਲਿਖਿਆ ਜਾਨਸੋਈਆ ਸੀਗਾ ਤਾਂ ਇੱਕ ਯਕੀਨ ਕਰ ਲਿਆ ਇੱਥੇ ਫਿਰ ਨੌਬੋਦੀ ਰਾਤ ਨੂੰ ਘਰੇ ਸੌਂ ਜਾਂਦੇ ਨੇ ਉਹਦੇ ਪਾਲਣ ਤੇ ਰਾਤ ਨੂੰ ਫਿਰ ਉਹ ਖੁਰਜੀ ਚੋਰੀ ਕਰਦਾ ਹੈ ਰਾਤ ਨੂੰ ਹੀ ਇੱਥੇ ਨੇੜੇ ਲਗੋ ਦਿੰਦਾ ਹੈ ਖੁਰਜੀ ਖੁਰਜੀ ਨੇ ਚੋਰੀ ਕਰਨ ਲਈ ਮਾਤਾ ਗੁਜਰੀ ਜੀ ਦੇਤੇ ਗੁੱਸੇ ਨਹੀਂ ਹੋਏ ਉਹਨਾਂ ਨੇ ਕਿਹਾ ਕਿ ਆਂਦੇ ਕੋਈ ਗੱਲ ਨਹੀਂ ਪੁੱਤ ਮੇਰਾ ਖਜ਼ਾਨਾ ਦਾ ਸਾਹਿਬਜ਼ਾਦੇ ਨੇ ਆ ਮੇਰੇ ਪੋਤੇ ਨੇ ਖਜ਼ਾਨਾ ਕੋਈ ਨਾ ਆਪਾਂ ਹੋਰ ਲੈ ਲਾਂਗੇ ਜਦੋਂ ਇਹ ਮੇਰੇ ਪੋਤੇ ਆਪਦੇ ਪਿਤਾ ਕੋਲ ਪਹੁੰਚ ਗਏ ਤਾਂ ਤੈਨੂੰ ਹੋਰ ਵੀ ਖਜ਼ਾਨਾ ਦੇ ਦਾਂਗੇ ਉਹਨੂੰ ਇਹ ਗੱਲ ਚੰਗੂਗੀ ਕਿਉਂਕਿ ਇੱਥੇ ਉਹਦਾ ਲਾਲਚ ਹੋਰ ਵੱਜ ਚੁੱਕਿਆ ਸੀਗਾ ਔਖੀ ਘੜੀ ਸੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਫਿਰ ਉਹਨੂੰ ਇਹ ਜੀ ਕਿ ਇਹਨਾਂ ਨੂੰ ਮੈਂ ਫੜਾਵਾਂ ਤੇ ਹੋਰ ਨਾਮ ਲਾਵਾਂ ਹਾਂ ਇਥੋਂ ਵੀ ਉਹ ਨੂੰ ਜਾਂਦਾ ਹੈ ਮਰਿੰਡੇ ਕਤਵਾਲੀ ਗਿਆਂ ਦੇ ਨੇੜੇ ਮਰਿੰਡੇ ਦੀ ਪਿੰਡ ਸੀ ਜਾਨੀ ਖਾਨ ਤੇ ਮਾਨੀ ਖਾਨ ਉਥੋਂ ਦੇ ਕਤਵਾਲ ਸੀਗੇ ਉਹ ਵੀ ਵਜ਼ੀਰ ਖਾਨ ਦੇ ਇੱਕ ਤਰੀਕੇ ਦੇ ਚਮਚੇ ਸੀਗੇ ਕਿਉਂਕਿ ਅਧਿਕਾਰੀ ਸੀਗੇ ਉਹਦੇ ਅੰਦਰ ਆਉਂਦੇ ਸੀਗੇ ਚਮਕੌਰ ਦੀ ਗੜੀ 'ਚ ਥੋੜੇ-ਥੋੜੇ ਉਹ ਹਾਰ ਕੇ ਆਏ ਸੀ ਗੁਰੂ ਗੋਬਿੰਦ ਸਿੰਘ ਜੀ ਤੋਂ ਉਦੋਂ ਜਦੋਂ ਉਹਨਾਂ ਨੂੰ ਖਬਰ ਮਿਲਦੀ ਆ ਤਾਂ ਉਹ ਫਿਰ ਸਪਾਹੀ ਭੇਜਦੇ ਨੇ ਮਾਤਾ ਗੁਜਰੀ ਜੀ ਨੇ ਅਜੇ ਦਿਨ ਅਜੇ ਰਾਤਾਂ ਕਦੇ ਨਹੀਂ ਦੇਖਿਆ ਹੋਣੀਆਂ ਅਜੇ ਹਾਲਾਤ ਕਦੇ ਨਹੀਂ ਦੇਖੇ ਹੋਣੇ ਕਿਵੇਂ ਉਹ ਦੋਨਾਂ ਸਿੰਘਾਂ ਨੂਰੀਆ ਲਿਖਦੇ ਨੇ ਕਿ ਮਾਤਾ ਗੁਜਰੀ ਜੀ ਛੋਟੇ ਜ਼ਾਬਦਾਦਿਆਂ ਨੂੰ ਲੈ ਕੇ ਜਦੋਂ ਇਹ ਗਲੀਆਂ 'ਚ ਜਾ ਰਹੇ ਸੀ ਤਾਂ ਉਹਨਾਂ ਨੇ ਕੱਲਾ-ਕੱਲਾ ਦਰਵਾਜ਼ਾ ਖੜਕਾਇਆ ਕਿਹਾ ਕਿ ਸੱਚ ਨਾਲ ਖੜੋ ਨਹੀਂ ਖੜਿਆ ਕੋਈ ਪਿੰਡ ਵਾਲਿਆਂ ਨੇ ਮਾਤਾ ਗੁਜਰੀ ਤੇ ਛੋਟੇ ਜ਼ਾਬਦਾਦਿਆਂ ਨੂੰ ਪਿੰਡ 'ਚੋਂ ਕੱਢ ਦਿੱਤਾ ਸੀ ਹੁਣ ਮਾਤਾ ਗੁਜਰੀ ਤੇ ਛੋਟੇ ਜ਼ਾਬਦਾਦੇ ਪਿੰਡ ਦੇ ਬਾਹਰ ਇੱਕ ਦਰਖਤ 'ਤੇ ਬੈਠੇ ਨੇ ਉੱਥੇ ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਗ੍ਰਿਫਤਾਰ ਵੀ ਕਿਹੜੇ ਤਰੀਕੇ ਨਾਲ ਕੀਤਾ ਜਾਂਦਾ ਹੈ ਉਹ ਤੁਹਾਨੂੰ ਦੱਸ ਚੁੱਕੇ ਹਾਂ ਮਾਤਾ ਗੁਜਰੀ ਦੇ ਹੱਥ ਬੰਨੇ ਜਾਂਦੇ ਨੇ ਜ਼ਾਬਦਾਦਿਆਂ ਨੂੰ ਥੋਰੀਆਂ 'ਚ ਬੰਨ੍ਹ ਦਿੱਤਾ ਜਾਂਦਾ ਹੈ ਗੱਡੇ 'ਤੇ ਲੱਦ ਕੇ ਫਿਰ ਇਥੋਂ ਮਰੀਂਡੇ ਲੈ ਆਇਆ ਜਾਂਦਾ ਹੈ ਮਰਿੰਡੇ ਨੇ ਜਾਂ ਤੋਂ ਬਾਅਦ ਫਿਰ ਮਰਿੰਡੇ ਇੱਕ ਰਾਤ ਰੱਖਿਆ ਜਾਂਦਾ ਹੈ 10 ਉਹਦੀ ਰਾਤ ਫਿਰ ਮਰਿੰਡੇ ਲਿਆਇਆ ਜਾਂਦਾ ਹੈ ਜਾਨੀ ਖਾਨ ਦੇ ਮਾਨੀ ਖਾਨ ਫਿਰ ਉੱਥੇ ਡਰਾਬੇ ਦਿੰਦੇ ਨੇ ਉੱਥੋਂ ਫਿਰ ਤਸੱਦਦ ਦਾ ਦੌਰ ਸ਼ੁਰੂ ਹੋ ਜਾਂਦਾ ਹੈ ਕਈ ਵਾਰ ਅਸੀਂ ਇਹ ਸੋਚਦੇ ਹਾਂ ਕਿ ਸਰਹੰਗ ਹੀ ਤਸ਼ੱਦਦ ਦਿੱਤੇ ਗਏ ਉੱਥੇ ਹੀ ਸਾਹਿਬਜ਼ਾਦਿਆਂ ਨੂੰ ਨਹੀਂ ਹੰਝ ਚਿੜਿਆ ਗਿਆ ਉਸ ਤੋਂ ਪਹਿਲਾਂ ਤਸ਼ੱਦਦ ਦਿੱਤੇ ਗਏ ਪਰ ਸੋਚ ਕੇ ਦੇਖੋ ਕੁਤਵਾਲ ਕੁਤਵਾਲ ਕੌਣ ਹੁੰਦੇ ਨੇ ਉਸ ਟਾਈਮ ਦੀ ਪੁਲਿਸ ਸੀਗੀ ਉਹ ਕਿ ਉਹਨਾਂ ਨੇ ਬਹੁਤ ਮਿੱਠਾ ਬੋਲਿਆ ਹੋਵੇਗਾ ਸਾਹਿਬਜ਼ਾਦਿਆਂ ਨੂੰ ਨਹੀਂ ਉਹਨਾਂ ਨੇ ਪੂਰੇ ਡਰਾਬੇ ਦਿੱਤੇ ਪੂਰਾ ਉਹਨਾਂ ਦਾ ਜੋਰ ਲੱਗਿਆ ਆਇਆ ਸੀ ਕਿ ਆਪਦਾ ਧਰਮ ਬਦਲ ਲੈਣ ਅਸੀਂ ਵਜ਼ੀਰ ਖਾਨ ਕੋਲ ਜਦੋਂ ਜਾਈਏ ਵਜ਼ੀਰ ਖਾਨ ਨੂੰ ਖੁਸ਼ਖਬਰੀ ਦਈਏ ਕਿ ਗੁਰਗੋਵ ਸਿੰਘ ਜੀ ਦੇ ਪੁੱਤਰਾਂ ਦਾ ਧਰਮ ਅਸੀਂ ਬਦਲਤਾ ਗੁਰਗੋਵ ਸਿੰਘ ਜੀ ਦੀ ਮੱਤਾ ਦਾ ਧਰਮ ਅਸੀਂ ਬਦਲਤਾ ਹੁਣ ਸਾਨੂੰ ਵੱਡੇ ਨਾਮ ਔਰੰਗਜ਼ੇਬ ਤੋਂ ਵਜ਼ੀਰ ਖਾਨ ਤੋਂ ਮਿਲਣਾ ਪਰ ਗੁਰਗੋਵ ਸਿੰਘ ਜੀ ਦੇ ਪੁੱਤਰ ਇਹਨਾਂ ਦੇ ਦਾਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਜ਼ਾਰਾਂ ਲੱਖਾਂ ਲੋਕਾਂ ਦਾ ਧਰਮ ਬਚਾਇਆ ਫਿਰ ਇਹ ਕਿਵੇਂ ਆਪਦਾ ਧਰਮ ਬਦਲ ਲੈਣਗੇ ਉਥੋਂ ਫਿਰ ਵਜ਼ੀਰ ਖਾਨ ਨੂੰ ਸੁਨੇਹਾ ਭੇਜਿਆ ਗਿਆ ਵਜ਼ੀਰ ਖਾਨ ਜਿਹੜਾ ਹੌਣੇ-ਹੌਣੇ ਚਮਕੌਰ ਦੀ ਜੰਗ ਗੁਰੂ ਗੋਬਿੰਦ ਸਿੰਘ ਜੀ ਤੋਂ ਹਾਰ ਕੇ ਆਇਆ ਸੀ ਜਿਹੜਾ ਇਹ ਕਹਿੰਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਉਹਦੇ ਚੰਦਨ ਸਿੱਖਾ ਮੁੱਠੀ ਪਰ ਸਿੱਖਾਂ ਨੂੰ ਚਮਕੌਰ ਦੀ ਗੜੀ 'ਚ ਮਿੰਟਾਂ 'ਚ ਹਰਾ ਦੋਗਾ ਮਿੰਟਾਂ 'ਚ ਮਾਰ ਦੋਗਾ ਗੁਰੂ ਗੋਬਿੰਦ ਸਿੰਘ ਨੂੰ ਕੈਦ ਕਰਕੇ ਲੈ ਕੇ ਜਾਵਾਂਗੇ ਸੀ ਉਹ 40 ਸਿੰਘ ਫਿਰ ਕਿਵੇਂ ਲੱਖਾਂ ਦੀ ਫੌਜ ਨਾਲ ਲੜੇ ਤੇ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਤਾੜੀ ਮਾਰ ਕੇ ਫਿਰ ਚਮਕੌਰ ਦੀ ਗੜੀ 'ਚੋਂ ਨਿਕਲੇ ਇਹ ਹਾਰ ਬਰਦਾਸ਼ਤ ਨਹੀਂ ਸੀ ਕਰ ਪਾਇਆ ਵਜ਼ੀਰ ਖਾਨ ਨੂੰ ਜਦੋਂ ਸੁਨੇਹਾ ਮਿਲਦਾ ਹੈ ਕਿ ਗੁਰੂ ਅਸਰਾਏ ਉwidetilde ਉੰਕਾਰਿਆ ਹੋਇਆ ਉਹ ਕਹਿੰਦਾ ਮੇਰੇ ਕੋਲ ਲੈ ਕੇ ਆਓ ਉੱਥੇ ਫਿਰ ਪਲੈਨਿੰਗਾਂ ਬਣਾਈਆਂ ਜਾਂਦੀਆਂ ਨੇ ਪਲੈਨਿੰਗ ਕੀ ਬਣਾ ਰਹੇ ਨੇ ਜਿਹੜੇ ਆਪਦੇ ਆਪ ਨੂੰ ਵੱਡੇ ਵੱਡੇ ਸਮਝਦੇ ਸੀ ਕਿ ਅਸੀਂ ਬਾਦਸ਼ਾਹ ਅਸੀਂ ਸੂਬੇਦਾਰ ਅਸੀਂ ਫੌਜਦਾਰ ਉਹ ਪਲੈਨਿੰਗਾਂ ਕਰ ਰਹੇ ਨੇ ਉਸ ਰਾਤ ਕੇ ਅਗਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ 7 ਸਾਲ ਦੇ 9 ਸਾਲ ਦੇ ਪੁੱਤਰਾਂ ਨੂੰ ਕਿਵੇਂ ਡਰਾਇਆ ਜਾਵੇ ਕਿਵੇਂ ਉਹਨਾਂ ਦਾ ਧਰਮ ਬਦਲਿਆ ਜਾਵੇ ਇਹ ਤਾਕਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਫ਼ੈਜ਼ਾਦਿਆਂ ਦੀ ਕਈ ਵਾਰ ਕੇ ਅੰਦਰੋਂ ਬਾਲ ਸੀਗੇ ਉਹ ਬਾਲ ਨਹੀਂ ਸੀਗੇ ਦੁਨਿਆਵੀ ਤੌਰ ਤੇ ਨਾ ਉਹਨਾਂ ਨੂੰ ਦੇਖਿਆ ਜਾਵੇ ਉਹ ਸਾਡੇ ਬਾਬੇ ਨੇ ਦੁਨਿਆਵੀ ਤੌਰ ਤੇ ਜਿਸਮਾਨੀ ਤੌਰ ਤੇ ਮਰਾਂ ਉਹਨਾਂ ਦੀਆਂ ਛੋਟੀਆਂ ਸੀਗੀਆਂ ਪਰ ਜਿਗਰੇ ਉਹਨਾਂ ਦੇ ਉਹ ਬਹੁਤ ਵੱਡੇ ਸੀਗੇ ਬਿਲਕੁਲ ਵੱਡੇ ਵੱਡੇ ਸੂਬੇਦਾਰ ਵਜ਼ੀਰ ਖਾਨ ਇਹ ਵੱਡੇ ਵੱਡੇ ਫੌਜਦਾਰ ਸੂਬੇਦਾਰ ਇਹ ਹਰਾਨੀ ਪਾਏ ਉਹਨਾਂ ਨੂੰ ਉੱਥੇ ਜਾ ਕੇ ਵੀ ਫਿਰ ਕਿਵੇਂ ਉਹ ਛੋਟਾ ਦਰਵਾਜ਼ਾ ਖੋਲਿਆ ਗਿਆ ਕਿ ਫਰਸੀ ਸ਼ਲਾਂਮ ਕਰੋ ਵਜ਼ੀਰ ਖਾਨ ਦੇ ਜਿਹੜੇ ਫੌਜੀ ਸੀਗੇ ਉਹਨਾਂ ਨੇ ਕਿਹਾ ਕਿ ਫਰਸੀ ਸਲਾਮ ਕਰੋ ਵਜ਼ੀਰ ਖਾਨ ਨੂੰ ਕਰਕੇ ਦਿਖਾਈ ਪਹਿਲਾਂ ਉੱਥੇ ਵੀ ਫਿਰ ਗੁਰੂਦੇਵ ਸਿੰਘ ਗੁਰੂਦੇਵ ਪੁੱਤਰ ਫਿਰ ਕਿਵੇਂ ਉਹਨਾਂ ਨੇ ਜਗਾਰਾ ਲਾਇਆ ਤੂਬੇ ਦੀ ਕਚਹਿਰੀ 'ਚ ਇਹ ਉਹ ਪਿੰਡ ਆ ਇਹ ਸਾਰਾ ਪਿੰਡ ਤੁਹਾਨੂੰ ਦਿਖਾਇਆ ਹੈ ਅਸੀਂ ਇਹ ਉਹ ਗਲੀਆਂ ਨੇ ਜਿੱਥੋਂ ਮਾਤਾ ਗੁਜਰੀ ਜੀ ਤੇ ਸਾਹਿਬ ਜਦਿਆਂ ਦੇ ਚਰਨ ਗਦੇ ਪਏ ਹੋਣਗੇ ਔਖੀ ਕਢੀ ਸੀਗੀ ਉਹ ਪਰ ਇਹ ਪਿੰਡ ਨਾਲ ਬਾਅਦ 'ਚ ਕੀ ਹੋਇਆ ਨੰਗੂ ਨਾਲ ਬਾਅਦ 'ਚ ਕੀ ਹੋਇਆ ਇਹ ਲਿਖਿਆ ਮਿਲਦਾ ਹੈ ਕਿ ਜਿਹੜੇ ਲਾਲਚ ਚ ਗੰਗੂ ਨੇ ਸਾਈਂ ਸਾਹਿਬ ਦੇ ਨਾਲ ਧੋਖਾ ਕੀਤਾ ਮਾਤਾ ਗੁਜਰੀ ਨੇ ਧੋਖਾ ਕੀਤਾ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਧੋਖਾ ਗੰਗੂ ਜੇ ਧੋਖਾ ਨਾ ਕਰਦਾ ਤਾਂ ਜਾਣਾ ਸੀਗਾ ਰੋਪੜ ਰੋਪੜ ਲੈ ਕੇ ਜਾਣਾ ਸੀ ਉਹਨੇ ਕਿਉਂਕਿ ਰੋਪੜ ਜਿਉਂ ਚੜਿਆ ਜਾਂਦਾ ਤਾਂ ਛੋਟੇ ਸਾਹਿਬ ਜੀ ਆਪਣੇ ਮਾਤਾਵਾਂ ਨੂੰ ਮਿਲਣ ਦੇ ਮਾਤਾ ਸੁੰਦਰੀ ਜੀ ਮਾਤਾ ਸਾਹਿਬਕੌਰ ਜੀ ਰੋਪੜ ਸੀਗੇ ਉੱਥੋਂ ਫਿਰ ਉਹ ਅੱਗੇ ਦਿੱਲੀ ਨੂੰ ਗਏ ਨੇ ਨਹੀਂ ਲੈ ਕੇ ਗਿਆ ਇਹ ਉਹ ਮੋਹਰਾ ਦੇ ਲਾਲਚ ਚ ਨਹੀਂ ਲੈ ਕੇ ਗਿਆ ਉਹ ਮੋਹਰਾ ਇਹਨੇ ਨੇੜੇ ਦੱਬੀਆਂ ਸੀਗੀਆਂ ਆਪਦੇ ਘਰ ਦੇ ਨੇੜੇ ਸੀ ਪਿੰਡ ਦੇ ਨੇੜੇ ਮਾਤੁਰ ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਿਆ ਕਿ ਇਹਨੇ ਮੋਹਰਾਂ ਚੋਰੀ ਕੀਤੀਆਂ ਨੇ ਫਿਰ ਜਿਹੜੇ ਉਹਦੇ ਅੱਗੇ ਉਹ ਹੋਰ ਸੀਗੇ ਸਿਪਾਹੀ ਜਾਂ ਜਿਹੜੇ ਵੱਡੇ ਅਹੁਦੇਦਾਰ ਸੀ ਉਹ ਕਹਿੰਦੇ ਵੀ ਮੋਹਰਾਂ ਸਾਨੂੰ ਦੇ ਇਹਨੂੰ ਫਿਰ ਉਹਨਾਂ ਨੇ ਧਮਕਾਇਆ ਸਾਦਲਾਦੀਨ ਸ਼ਹੀਦ ਕਰਨ ਤੋਂ ਬਾਅਦ ਫਿਰ ਉੱਥੇ ਇਹਨੂੰ ਕਿਹਾ ਕਿ 10 ਮੋਹਰਾਂ ਕਿੱਥੇ ਨੇ ਇਹਦੇ ਨਾਲ ਸਿਪਾਹੀ ਭੇਜੇ ਜਿੱਥੇ ਇਹਨੇ ਮੋਹਰਾਂ ਦੱਬੀਆਂ ਸੀ ਉੱਥੇ ਲੈ ਕੇ ਗਿਆ ਸਪਾਹੀਆਂ ਨੂੰ ਸਪਾਹੀ ਕੋਲ ਖੜੇ ਨੇ ਨਹੀਂ ਜਿੱਤ ਕੀ ਵਾਰਸ਼ੇ ਚੱਕੀ ਇਹ ਪੱਟੀ ਜਾ ਰਹਿਆ ਮੋਰਾ ਜਿੱਥੇ ਦਫੀਆਂ ਨੇ ਮੋਰਾ ਮਿਲ ਹੀ ਨਹੀਂ ਰਹੀਆਂ ਮੋਰਾ ਮਿਲਿਆ ਹੀ ਨਹੀਂ ਉਹਨਾਂ ਨੇ ਫਿਰ ਕੁੱਟਿਆ ਇਹਨੂੰ ਬੁਰੇ ਤਰੀਕੇ ਨਾਲ ਇਹ ਬਹੁਤ ਬੇਇੱਜ਼ਤੀ ਕੀਤੀ ਬਹੁਤ ਘਟਮਾਰ ਕੀਤੀ ਉਦੋਂ ਬਾਅਦ ਫਿਰ ਇਤਿਹਾਸੇ ਵਿੱਚ ਲਿਖਿਆ ਮਿਲਦਾ ਹੈ ਕਿ ਇਹ پاگل ਹੋ ਗਿਆ ਸੀ ਇਸੇ ਪਿੰਡ ਦੀਆਂ ਗਲੀਆਂਾਂ 'ਚ ਇਹ پاگل ਹੋ ਕੇ ਘੁੰਮਦਾ ਰਹਿੰਦਾ ਸੀ ਫਿਰ ਜਦੋਂ ਸੈਕੌਮ ਦੇ ਮਹਾਨ ਜਰਨੈਲ ਗੁਰਗੋਵਿੰਦ ਸਿੰਘ ਜੀ ਤੋਂ ਖਾਪੜਾ ਲੈ ਕੇ ਜਦੋਂ ਰੱਖਣ ਦੀ ਧਰਤੀ ਤੋਂ ਚਉਂਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹ ਫਿਰ ਸਰਹੰਗ ਫਤਿਹ ਕਰਦੇ ਨੇ 1710 'ਚ ਉਸ ਤੋਂ ਬਾਅਦ ਫਿਰ ਕੱਲੇ-ਕੱਲਿਓ ਪਾਪੀ ਨੂੰ ਸੌਦਾ ਲਾਉਂਦੇ ਨੇ ਜਿਨ੍ਹਾਂ ਨੇ ਸਾਹਿਬਜ਼ਾਦੇਆਂ ਤੇ ਮਾਤਾ ਗੁਜਰੀ ਜੀ ਦੇ ਨਾਲ ਮਾਲੀਆਂ ਕੀਤੀਆਂ ਸੀਗੀਆਂ ਜਿਨ੍ਹਾਂ ਨੇ ਧੋਖਾ ਦਿੱਤਾ ਸੀਗਾ ਕਿਵੇਂ ਫਿਰ ਉਹ ਸਮਾਣੇ ਨੂੰ ਅੱਗ ਲਾਉਂਦੇ ਨੇ ਇਹੜੇ ਸਮਾਂ ਦੇ ਸਾਸਲ ਬੇਗ ਨੇ ਬਾਸਲ ਬੇਗ ਨੇ ਸਾਹਿਬਜ਼ਾਦਿਆਂ ਨੂੰ ਜਿਵਾ ਕੀਤਾ ਸੀਗਾ ਜਿਵਾ ਯਾਨੀ ਕਿ ਉਹਨਾਂ ਦੀਵਾਰਾਂ ਚ ਜਿੰਦਾਂ ਕਟੀਆਂ ਸੀਗੀਆਂ ਕਾਜ਼ੀ ਵੀ ਉੱਥੋਂ ਦਾ ਸੀਗਾ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀਗਾ ਪਰ ਉਹਨੂੰ ਅੱਗ ਲਾਈ ਫੇਰ ਇਹ ਸਹੇੜੀ ਪਿੰਡ ਆ ਜਿਹੜਾ ਇਸੇ ਸਹੇੜੀ ਪਿੰਡ ਨੂੰ ਛੇ ਕੀਤਾ ਜਿੱਥੋਂ ਹੁਣ ਅਸੀਂ ਚੱਲਦੇ ਆ ਰਹੇ ਆ ਨਾ ਉਹ ਉੱਚੀ ਥਾਂ ਉੱਚੀਆਂ ਕਿਹੜੀ ਹੁੰਦੀ ਹੈ ਪੂਰੇ ਪਿੰਡ ਨੂੰ ਜਾਣ ਦਿੱਤਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੀਆਂ ਫੌਜਾਂ ਨੇ ਗੰਗੂ ਨੂੰ ਵੀ ਫਿਰ ਸੋਧਾ ਲਾਇਆ ਹੁਣ ਪਿੰਡ ਇਹ ਦੁਬਾਰਾ ਵਸਿਆ ਹੋਇਆ ਪਿੰਡ ਦੇ ਸਾਨੂੰ ਲੋਕ ਦੱਸਦੇ ਨੇ ਕਿ ਦੋ ਵਾਰ ਉਜੜ ਕੇ ਇਹ ਉਦੋਂ ਬਾਅਦ ਫਿਰ ਪਿੰਡ ਵਸਿਆ ਹੁਣ ਜਿਹੜੀ ਵਸੂਆਂ ਇਹ ਨਵੀਂ ਵਸੂਆਂ ਇਹ ਉਦੋਂ ਦੇ ਲੋਕ ਨਹੀਂ ਹੈਗੇ ਜਿਹੜੇ ਉਹ ਤੁੱਖੇ ਵਾਲੇ ਲੋਕ ਸੀ ਇਹਦਾ ਬਾਅਦ ਚ ਹੁਣ ਅੱਗੇ ਵਸੇ ਹੋਏ ਆਸੇ ਪਾਸੇ ਵਸੇ ਹੋਏ ਲੋਕ ਨੇ ਕਿਤੇ ਇਹ ਸੋਚ ਕੇ ਨਾ ਸੀ ਇਹ ਪਿੰਡ ਵਾਲਿਆਂ ਨੂੰ ਨਫ਼ਰਤ ਕਰੀ ਗਈ ਹੈ ਕਿ ਤੁਸੀਂ ਨਹੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਹਾਂਰਬਾਦੇ ਦੇ ਮਾਤਾ ਗੁਜਰੀ ਜੀ ਨੂੰ ਘਰੋਂ ਕੱਢਿਆ ਪਿੰਡੋਂ ਕੱਢਿਆ ਇਹ ਉਹ ਲੋਕ ਨਹੀਂ ਹੈਗੇ ਵਿਚਾਰੇ ਇਹ ਤਾਂ ਬਾਅਦ ਚੋਂ ਆ ਕੇ ਵਸੇ ਹੋਏ ਨੇ ਇਹ ਸਾਡੇ ਵਰਗੇ ਨੇ ਥੋੜੇ ਮੇਰੇ ਵਰਗੇ ਨੇ ਇਹ ਗੁਰੂ ਨੂੰ ਪਿਆਰ ਕਰਨ ਵਾਲੇ ਇਸ ਪਿੰਡ ਨੂੰ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਸਿੰਘਾਂ ਨੇ ਉਜਾੜ ਦਿੱਤਾ ਥੇ ਕਰ ਦਿੱਤਾ ਇਸ ਕਰਕੇ ਇਸ ਪਿੰਡ ਨੂੰ ਪਹਿਲਾ ਨਾਮ ਸਹੇੜੀ ਦਰਜ ਮਿਲਦਾ ਹੈ ਬਾਅਦੋਂ ਫਿਰ ਉਹ ਖੇੜੀ ਕਹਿ ਲੱਗ ਗਏ ਕਿ ਉਹ ਖੇੜ ਦਿੱਤਾ ਉਖਾੜ ਦਿੱਤਾ ਆਸੇ-ਬਾਸੇ ਪਿੰਡਾਂ ਵਾਲੇ ਇਸ ਪਿੰਡ ਦਾ ਨਾਮ ਨਹੀਂ ਸੀ ਲੈਂਦੇ ਇਸ ਪਿੰਡ ਨੂੰ ਕਹਿੰਦੇ ਸੀ ਸਾਹਮਣੇ ਵਾਲਾ ਗਰਾਹ ਹੁਣ ਕਿਤੇ ਜਾ ਕੇ ਲੋਕ ਇਸ ਪਿੰਡ ਦਾ ਨਾਮ ਲੈਣ ਲੱਗੇ ਨੇ ਇਹ ਸੀਗਾ ਇਸ ਪਿੰਡ ਦਾ ਇਤਿਹਾਸ ਕਿ ਉਹ ਵੀ ਰਾਹ ਨੇ ਕਿਉਂ ਅਸੀਂ ਇਹ ਰਾਹ ਤੇ ਤੁਰ ਕੇ ਆਇਆ ਕਿਉਂਕਿ ਜਦੋਂ ਅਸੀਂ ਉਹਨਾਂ ਰਾਹਾਂ ਤੇ ਤੁਰਦੇ ਆ ਤਾਂ ਸਾਨੂੰ ਉਹ ਚੀਜ਼ ਵੱਧ ਮਹਿਸੂਸ ਹੁੰਦੀ ਆ ਇਸੇ ਕਰਕੇ ਸਾਰੇ ਜਿਹੜੇ ਇਤਿਹਾਸਿਕ ਸਥਾਨ ਨੇ ਉਤੇ ਖੁਦ ਵੀ ਜਾਓ ਆਪਣੇ ਬੱਚਿਆਂ ਨੂੰ ਲੈ ਕੇ ਜਾਓ। ਉਹ ਅੱਛਾ ਸਹੀ ਗੱਲ ਕਰ ਰਹੇ ਇਹਨਾਂ ਨੇ ਐਂਡ 'ਚ ਬਹੁਤ ਅੱਛਾ ਮੈਸੇਜ ਦਿੱਤਾ ਵਾ ਕਿ ਇਸ ਪਿੰਡ ਦੇ ਲੋਕਾਂ ਨੂੰ ਪੁਰਾਣਾ ਸਮਝੋਤ ਨਹੀਂ ਕਰਨੀ ਚਾਹੀਦੀ। ਹਾਂ ਇਹ ਸਾਡੇ ਤੁਹਾਡੇ ਵਗੈਰੇ ਉਹ ਉਸ ਜ਼ਮਾਨੇ ਦੇ ਲੋਕ ਤੇ ਮੈਨੂੰ ਨਹੀਂ ਲੱਗਦਾ ਹੁਣ ਰਹਿਣਗੇ। ਹਾਂ ਕਿ ਅੱਜ ਤੋਂ 300 ਸਾਲ ਪਹਿਲੇ ਦੀ ਗੱਲ ਏ। ਤੇ ਉਸ ਉਸ ਪਿੰਡ ਦੇ ਲੋਕ ਹੁਣ ਤੇ ਨਹੀਂ ਹੋਣਗੇ ਉੱਥੇ ਉੱਥੇ ਕੋਈ ਵੀ ਨਹੀਂ ਹੋਏਗਾ। ਹਾਂ ਲੇਕਿਨ ਬਾਅਦ ਲੋਕ ਮਿੱਥ ਬਣਾ ਲੈਂਦੇ ਨੇ ਤੁਹਾਡੇ ਪਰ ਪਿਛਲੇ ਤੁਹਾਡੇ ਇਨਸਿਸਟਰਸ ਅਬਾ ਉਹ ਦਾ ਉਹਨਾਂ ਨੇ ਐਵੇਂ ਕੀਤਾ ਉਹਨਾਂ ਨੇ ਐਵੇਂ ਕੀਤਾ ਗੰਗੂ ਤਾਂ ਹੀ ਤੇ ਗੰਗੂ ਪੱਪੀ ਆਖਿਆ ਜਾਂਦਾ ਹੈ ਗੰਗੂ ਨੂੰ ਜਿਹਨੇ ਪਾਗਲ ਹੋ ਗਿਆ ਸੀਗਾ ਪਾਗਲ ਹੋ ਗਿਆ ਸੀ ਹਾਂ ਪਾਗਲ ਹੋ ਗਿਆ ਸੀ ਪਾਗਲ ਹੋ ਕੇ ਆਪਣੀ ਜ਼ਮੀਨ ਦੀ ਆਵਾਜ਼ ਦੇ ਥੱਲੇ ਆ ਕੇ ਮਰਿਆ ਸੀ ਉਹ ਇਹਨੂੰ ਇਹਦੀ ਜ਼ਮੀਰ ਨਹੀਂ ਚੈਨਲ ਰਹਿ ਦਿੰਦਾ ਸੀ ਅੱਛਾ ਇਸ ਪ੍ਰਿੰਟ ਦੇ ਵਿੱਚ ਬਹੁਤ ਜ਼ੁਲਮ ਕੀਤਾ ਨਿੱਕੇ ਸਾਹਿਬ ਜਾਨੋ ਕਿਸ ਤਰ੍ਹਾਂ ਬੋਰੀਆਂ ਚ ਬੰਦ ਕਰਕੇ ਲੈ ਕੇ ਗਏ ਤੇ ਇਹ ਨੂੰ ਤਰਸ ਨਹੀਂ ਆਇਆ ਕਿ ਐਸੀ ਮਤਲਬ ਕਿ ਤੁਸੀਂ ਆ ਵੇਖੋ ਉਹ ਘਾਹੇ ਆਂਦੀਆਂ ਸੋਰੀ ਆਇਆ ਦੇ ਵਿੱਚ ਬੜੀ ਪਾਵਰ ਹੁੰਦੀ ਹੈ ਪਰ ਉਸ ਵਕਤ ਦੇ ਲੋਕਾਂ ਨੇ ਪਿੰਡ ਦੇ ਲੋਕਾਂ ਦੀ ਮਦਦ ਨਹੀਂ ਕੀਤੀ ਮਦਦ ਨਹੀਂ ਕੀਤੀ ਮਾਤਾ ਗੁਜਰੀ ਦੀ ਤਨੀਕੇ ਸਾਥ ਜਾਦਿਆਂ ਦੀ ਉਹਨਾਂ ਨੂੰ ਲੁਕਾ ਸਕਦੇ ਸੀ ਬਣਾ ਦੇ ਸਕਦੇ ਸੀ ਉਹਨਾਂ ਨੂੰ ਲੁਕਾ ਸਕਦੇ ਸੀ ਉਹਨਾਂ ਨੂੰ ਬਣਾ ਦੇ ਸਕਦੇ ਸੀ ਮਾਤਾ ਗੁਜਰੀ ਜਿਹੜੀ ਮਤਲਬ ਕਿ ਸਰਪਰਾ ਸੀ ਪਿੰਡ ਦਾ ਪੰਚਾਇਤ ਲਾੰਦਾ ਸੀ ਉਹਦੇ ਕੋਲ ਵੀ ਗਈ ਕਿ ਤੁਸੀਂ ਹੱਕ ਦਾ ਸਾਥ ਦੋ ਪਰ ਉਹਨਾਂ ਕੋਲ ਵੀ ਮਤਲਬ ਨਹੀਂ ਲੇਕਿਨ ਉਹਨਾਂ ਨੇ ਵੀ ਨਹੀਂ ਸਾਥ ਦਿੱਤਾ ਕਿਸ ਤਰ੍ਹਾਂ ਹੋਇਆ ਇਸ ਫਿਰ ਦੇਖ ਜੇ ਮਤਲਬ ਇਧਰ ਆ ਚਿੱਤ ਜਾਈਏ ਕੋਈ ਸੋਚੋ ਨਾ ਤੇ ਮੈਂ ਤੱਕ ਨਹੀਂ ਰੁਕ ਕੇ ਖੜੇ ਹੋ ਜਾਂਦੇ ਨੇ ਕਿ ਕਿ ਨਾ ਹੋਇਆ ਆਏਗਾ ਕਿ ਨਾ ਜੁਲਮ ਆਏਗਾ ਸੋਚ ਕੇ ਆਟੋਮੈਟਿਕ ਦੋ ਭਰਾ ਇਧਰ ਗਲੀਆਂ ਵਿੱਚ ਰੋੜੇ ਨੇ ਦੋ ਉਧਰ ਚਮਕੋਰ ਦੇ ਮਿਲਾਨ ਜੇ ਸ਼ਹੀਦ ਹੁੰਦੇ ਨੇ ਇਹ ਵੀ ਤੁਸੀਂ ਆ ਦੇਖੋ ਅਸੀਂ ਬਾਹਰ ਸਹਨ ਦੇ ਵਿੱਚ ਮੰਜੀ ਢਾ ਕੇ ਵੀ ਸੜਜਾ ਜੇ ਸੌਣੀ ਹੋਵੇ ਨਾ ਤਾਂ ਸਾਨੂੰ ਨਹੀਂ ਸੌ ਸਕਦੇ ਸੌ ਹੀ ਨਹੀਂ ਸਕਦੇ ਦੀ ਸੌ ਨਹੀਂ ਸਕਦਾ ਜੰਗਲਾ ਦੇ ਵਿੱਚ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਤੇ ਕਿਸ ਤਰ੍ਹਾਂ ਮਤਲਬ ਕਿ ਉਹ ਸੁੱਤੇ ਹੋਣਗੇ ਸੁੱਤੇ ਕਿ ਹੋਣਗੇ ਜਿਆਦਾ ਟਾਈਮ ਨਹੀਂ ਦਿਆ ਗਿਆ ਮਾਤਾ ਗੁਜਰੀ ਨੂੰ ਤੇ ਕਹਿੰਦੇ ਨੇ ਪਹਿਲੀ ਰਾਤ ਨੀਂਦ ਹੀ ਨਹੀਂ ਆਈ ਬੱਚੇ ਸੋ ਗਏ ਹੋਣੇ ਆ ਨਾ ਤੇ ਉਹਦਾ ਪਲੈਨ ਹੀ ਕਾਮਯਾਬ ਨਹੀਂ ਹੋਇਆ ਗੰਗੂ ਦਾ ਜੇ ਉਹ ਕਿਤੇ ਛੱਡ ਜਾਂਦਾ ਐਵੇਂ ਖਜ਼ਾਨਾ ਲੈ ਕੇ ਲਾਲਚੀ ਸੀ ਨਾ ਸ਼ਾਇਦ ਕਿਤੇ ਥੋੜਾ ਜਿਹਾ ਖਜ਼ਾਨਾ ਲੈ ਕੇ ਲਾਲਚ ਪੈਦਾ ਹੋ ਗਈ ਫਿਰ ਅਗਲੀ ਗੱਲ ਤੇ ਉਹਨੂੰ ਆਪ ਹੀ ਮਾਤਾ ਜੀ ਤੋਂ ਹੀ ਇਸ਼ਾਰਾ ਮਿਲ ਗਿਆ ਵੀ ਮੇਰੇ ਮੇਰਾ ਬੇਟਾ ਤੈਨੂੰ ਦੇ ਦੇ ਖਜ਼ਾਨਾ ਉਹਨੇ ਸੀ ਬੇਟੇ ਕੋਲੋਂ ਲੈਣਾ ਜਾਂ ਵਜ਼ੀਰ ਖਾਨ ਕੋਲ ਲੈਣਾ ਤੇ ਮੈਂ ਵਜ਼ੀਰ ਖਾਨ ਕੋਲੋਂ ਜ਼ਿਆਦਾ ਖਜ਼ਾਨਾ ਲੈ ਲਵਾਂ ਜ਼ਿਆਦਾ ਲਾਲਚੀ ਇਨਸਾਨ ਤੇ ਜਿੱਦਣ ਨਿੱਕੇ ਸਾਥ ਜ਼ਾਦੇ ਨੂੰ ਕਚਰੀ ਵਿੱਚ ਦਾ ਹਾਜ਼ਰ ਕੀਤਾ ਗਿਆ ਸੀ ਫਿਰ ਉੱਥੋਂ ਵਾਪ ਤੋਂ ਬਾਅਦ ਗੰਗੂ ਨੂੰ ਬੁਲਾਇਆ ਗਿਆ ਸੀ ਖਜ਼ਾਨੇ ਵਾਰ ਦੁਸ਼ਮੰਦ ਦੇ ਬੱਚਿਆਂ ਨੂੰ ਲੈ ਕੇ ਆਉਣ ਵਾਲਾ ਪੜਾਉਣ ਵਾਲਾ ਹਾਜ਼ਰ ਹੋਵੇ ਹਾਂ ਹਾਂ ਗੰਗੂ ਨੂੰ ਤੇ ਫਿਰ ਦਿੱਤਾ ਗਿਆ ਸੀ ਉਹ ਬਹੁਤ ਵੱਡਾ ਇਤਿਹਾਸ ਹੈ ਬਹੁਤ ਵੱਡਾ ਇਤਿਹਾਸ ਅੱਛਾ ਪੰਜਾਬ ਫਲੇਮ ਵਾਲੇ ਜਿਹੜੇ ਨੇ ਇਹਨਾਂ ਨੇ ਵੀ ਸਹੀ ਕੀਤਾ ਕਿ ਪੰਜਾਬ ਸਿਆ ਪੰਜਾਬ ਸਿਆਣ ਵਾਲੇ ਹਾਂ ਇਹਨਾਂ ਨੇ ਵੀ ਕੋਈ ਗਾਉਂ ਦੇ ਵਿੱਚ ਪੂਰੀਆਂ ਗਲੀਆਂ ਵਹਾਈਆਂ ਚੱਲ ਕੇ ਵੀਡੀਓ ਬਣਾਉਂਦੇ ਬਹੁਤ ਅੱਛੀ ਵੀਡੀਓਜ਼ ਬਣਾਉਂਦੇ ਨੇ ਨਾਲ ਬਹੁਤ ਰਿਕੁਐਸਟ ਆ ਰਹੀ ਸੀ ਭੈਣ ਭਰਾਵਾ ਦੀ ਕਿ ਪੰਜਾਬ ਸਿਆ ਆਂਦੀਆਂ ਵੀਡੀਓ ਲਾ